ਲਾਲਾਂ ਨੂੰ ਭਰਮਾਉਣ ਦੀ ਖਾਤਰ, ਲਾਲਾਂ ਨੂੰ ਭਰਮਾਉਣ ਦੀ ਖਾਤਰ ਜ਼ਾਲਮ ਜਾਲ ਵਿਛਾਇਆ ਸੀ। ਲਾਲਚ ਪਿਆਰ ਡਰਾਵੇ ਦਿੱਤੇ, ਕੁਛ ਵੀ ਕੰਮ ਨਾ ਆਇਆ ਸੀ। ਦੇ ਦੇ ਲਾਲਚ ਆਪਾਂ ਹਾਰੇ, ਦੇ ਦੇ ਲਾਲਚ ਆਪਾਂ ਹਾਰੇ, ਹੋਰ ਦਿਮਾਗ ਲੜਾਇਆ ਸੀ। ਲੱਗਦੀ ਸਿਰੇ ਨਾ ਗੱਲ ਦੇਖ ਕੇ, ਲੱਗਦੀ ਸਿਰੇ ਨਾ ਗੱਲ ਦੇਖ ਕੇ ਤਪਿਆ ਦੂਣ ਸਵਾਇਆ ਸੀ। ਬੜੇ ਤਸੀਹੇ ਦਿੱਤੇ ਜ਼ਾਲਮ, ਬੜੇ ਤਸੀਹੇ ਦਿੱਤੇ ਜ਼ਾਲਮ, ਫਿਰ ਵੀ ਸਬਰ ਨਾ ਆਇਆ ਸੀ। ਸ਼ਮਕਾਂ ਛਾਂਟੇ ਮਾਰ ਗੁਲੇਲਾਂ, ਸ਼ਮਕਾਂ ਛਾਂਟੇ ਮਾਰ ਗੁਲੇਲਾਂ, ਸੋਹਲ ਸਰੀਰ ਤਪਾਇਆ ਸੀ। ਸੂਬੇ ਦੀਨ ਮਨਾਉਣ ਦੀ ਖਾਤਰ, ਸੂਬੇ ਦੀਨ ਮਨਾਉਣ ਦੀ ਖਾਤਰ ਹਰ ਨੁਕਸਾ ਅਜਮਾਇਆ ਸੀ। ਨਿੱਕੀਆਂ ਜਿੰਦਾਂ ਦੁੱਖੜੇ ਝੱਲੇ, ਨਿੱਕੀਆਂ ਜਿੰਦਾਂ ਦੁੱਖੜੇ ਝੱਲੇ, ਨਾਹੀ ਮਨ ਡੋਲਾਇਆ ਸੀ। ਨਹੀਂ ਡਰਾਂਗੇ ਅਸੀਂ ਲੜਾਂਗੇ, ਨਹੀਂ ਡਰਾਂਗੇ ਅਸੀਂ ਲੜਾਂਗੇ, ਅੱਗੋਂ ਆਖ ਸੁਣਾਇਆ ਸੀ। ਬਿਨ ਹਥਿਆਰਾਂ ਨਾਲ ਵਿਚਾਰਾਂ, ਬਿਨ ਹਥਿਆਰਾਂ ਨਾਲ ਵਿਚਾਰਾਂ ਸੂਬੇ ਤਾਈਂ ਹਰਾਇਆ ਸੀ। ਖੜੇ ਅਡੋਲ ਸੀ ਲਾਲ ਗੁਰਾਂ ਦੇ, ਖੜੇ ਅਡੋਲ ਸੀ ਲਾਲ ਗੁਰਾਂ ਦੇ, ਗੱਜ ਜੈਕਾਰਾ ਲਾਇਆ ਸੀ। ਭੈਣੀ ਬਾਘੇ ਵਾਲਿਆ ਸਤਿਗੁਰ, ਭੈਣੀ ਬਾਘੇ ਵਾਲਿਆ ਸਤਿਗੁਰ, ਕੌਤਕ ਆਪ ਰਚਾਇਆ ਸੀ। ਭੈਣੀ ਬਾਘੇ ਵਾਲਿਆ ਸਤਿਗੁਰ, ਕੌਤਕ ਆਪ ਰਚਾਇਆ ਸੀ।